ਕੁਝ ਦਿਨ ਪਹਿਲਾਂ ਲੁਧਿਆਣਾ ਦੇ ਸਾਹਨੇਵਾਲ ਨੇੜੇ ਹੋਏ ਇੱਕ ਸੜਕੀ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਉਹਨਾਂ ਦਾ ਸਰਹੰਦ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹ ਹਾਦਸਾ ਆਪਣੀ ਧੀ ਦੀ ਡੋਲੀ ਨੂੰ ਵਿਦਾ ਕਰਕੇ ਘਰ ਪਰਤਦੇ ਸਮੇਂ ਵਾਪਰਿਆ ਸੀ। ਇਹਨਾਂ ਦੇ ਵਿੱਚ ਸਰਹੰਦ ਪਰਿਵਾਰ ਦੇ ਅਸ਼ੋਕ ਨੰਦਾ, ਉਹਨਾਂ ਦੀ ਪਤਨੀ ਕਿਰਨ ਨੰਦਾ ਤੇ ਮਾਸੀ ਰੇਣੂ ਬਾਲਾ ਸ਼ਾਮਿਲ ਸਨ। ਉਹ ਸਾਹਨੇਵਾਲ ਨੇੜੇ ਇੱਕ ਸੜਕੀ ਹਾਦਸੇ ਦੇ ਵਿੱਚ ਮਾਰੇ ਗਏ ਸਨ। ਉਹਨਾਂ ਦਾ ਅੰਤਿਮ ਸੰਸਕਾਰ ਸਰਹੰਦ ਵਿਖੇ ਕਰ ਦਿੱਤਾ ਗਿਆ ਹੈ। ਇਸ ਵੇਲੇ ਸ਼ਹਿਰ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਹਾਜ਼ਰ ਰਹੇ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਰਾਜਨੀਤਿਕ ਤੇ ਧਾਰਮਿਕ ਸੰਗਠਨਾਂ ਦੇ ਪ੍ਰਤੀਨਿਧੀ ਵੀ ਸ਼ਾਮਿਲ ਸਨ। ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕਰਨ ਦੇ ਲਈ ਅੰਤਿਮ ਸੰਸਕਾਰ ਦੇ ਵਿੱਚ ਸ਼ਿਰਕਤ ਕੀਤੀ ਹੈ। ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਦੇਹਾਂਤ ਦੇ ਨਾਲ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣਾ ਦੁੱਖ ਪ੍ਰਗਟ ਕੀਤਾ ਹੈ। ਜ਼ਿਕਰਯੋਗ ਹੈ ਕਿ ਅਸ਼ੋਕ ਨੰਦਾ ਦੀ ਧੀ ਗਜ਼ਲ ਦਾ ਵਿਆਹ ਐਤਵਾਰ ਰਾਤ ਨੂੰ ਲੁਧਿਆਣਾ ਵਿੱਚ ਹੋਇਆ ਸੀ। ਆਪਣੀ ਧੀ ਦੀ ਡੋਲੀ ਨੂੰ ਵਿਦਾ ਕਰਕੇ ਉਹ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਨਾਲ ਇਨੋਵਾ ਗੱਡੀ ਵਿੱਚ ਸਵਾਰ ਹੋ ਕੇ ਸਰਹੰਦ ਆਪਣੇ ਘਰ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਤਿੰਨ ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਦੋ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਹੜੇ ਕਿ ਅਜੇ ਵੀ ਲੁਧਿਆਣਾ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਇਸ ਵੇਲੇ ਰਾਜਨੀਤਿਕ ਆਗੂ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ।
ਪਰਿਵਾਰ ਨੰਦਾ ਫੈਮਿਲੀ, ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ, 30-35 ਸਾਲ ਤੋਂ ਸਾਡੇ ਸ਼ਹਿਰ ਦਾ ਮੇਨ ਇਹਨਾਂ ਦਾ ਬਿਜ਼ਨਸ ਹੈ। ਔਰ ਸਾਡੇ ਹਰੀਓਮ ਜੀ, ਕਿਰਨ ਬਾਲਾ, ਰੇਨੂ ਬਾਲਾ, ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਗਏ ਨੇ ਐਕਸੀਡੈਂਟ ਦੇ ਵਿੱਚ। ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ, ਉੱਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤਿੰਨ, ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ, ਉਹ ਵੀ ਇੱਕ ਸੀਰੀਅਸ ਹੈ ਤੇ ਇੱਕ ਦਾ ਕੱਲ੍ਹ ਆਪਰੇਸ਼ਨ ਹੋਇਆ, ਉਹ ਕਹਿੰਦੇ ਕੁਝ ਹੱਦ ਤੱਕ ਠੀਕ ਹੈ।
ਬਹੁਤ ਹੀ ਦੁਖਦਾਈ ਘਟਨਾ ਅਤੇ ਬਹੁਤ ਹੀ ਸਾਡੇ ਇਲਾਕੇ ਦਾ ਪ੍ਰਤਿਸ਼ਠਿਤ ਪਰਿਵਾਰ, ਬਹੁਤ ਸਤਿਕਾਰਯੋਗ ਪਰਿਵਾਰ, ਨੰਦਾ ਪਰਿਵਾਰ, ਜਿਨ੍ਹਾਂ ਦੇ ਘਰ ਇਹ ਬਹੁਤ ਵੱਡਾ ਦੁਖਾਂਤ ਹੋਇਆ। ਇੱਕ ਹੀ ਪਰਿਵਾਰ ਦੇ ਤਿੰਨ ਜੀ ਜਿਨ੍ਹਾਂ ਦੀ ਮੌਤ ਹੋ ਗਈ ਔਰ ਦੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਔਰ ਮੈਂ ਸਮਝਦਾ ਹਾਂ ਕਿ ਅੱਜ ਇਹ ਤਿੰਨ ਸਿਵੇ ਜਿਹੜੇ ਇਕੱਠੇ ਸਾਡੇ ਸ਼ਹਿਰ ਦੇ ਵਿੱਚ, ਸਰਹੰਦ ਦੇ ਵਿੱਚ ਇਕੱਠੇ ਤਿੰਨ ਸਿਵੇ ਜਿਹੜੇ ਅੱਜ ਬਲਣ ਲੱਗੇ ਆ, ਏਡੂ ਵੱਡਾ ਦੁਖਾਂਤ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਕਿ ਇੱਕ ਸਮੇਂ ਹੀ ਇੱਕ ਪਰਿਵਾਰ ਦੇ ਤਿੰਨ ਸਿਵੇ ਜਿਹੜੇ ਬਲਦੇ ਹੋਣ, ਔਰ ਕੋਈ ਸ਼ਬਦ ਨਹੀਂ ਹੈਗਾ ਕਿ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਸਕਦੇ।
ਬਹੁਤ ਹੀ ਜਿਹੜੀ ਸਾਡੇ ਸ਼ਹਿਰ ਵਾਸਤੇ, ਸਾਡੇ ਇਲਾਕੇ ਵਾਸਤੇ ਦੁਖਦਾਈ ਸਮਾਂ ਹੈਗਾ ਕਿ ਕੁਦਰਤ ਦੇ ਰੰਗ ਨੇ, ਕੀਤਾ ਨਹੀਂ ਕੁਛ ਜਾ ਸਕਦਾ। ਔਰ ਜਿਸ ਸਾਹਿਬ ਸਿਉ ਨਾਹੀ ਚਾਰਾ ਤਿਸ ਸੇ ਕੀਜੈ ਸਭ ਨਮਸਕਾਰ। ਨਮਸਕਾਰ ਹੀ ਕਰਤੇ ਅੱਗੇ ਨਮਸਕਾਰ ਹੀ ਕਰਨੀ ਬਣਦੀ ਆ। ਔਰ ਬਹੁਤ ਦੁੱਖ ਆ ਅੱਜ ਹਰ ਸ਼ਹਿਰ ਦਾ ਹਰੇਕ ਬੰਦਾ ਕਿਸੇ ਵੀ ਕਿੱਤੇ ਨਾਲ ਜੁੜਿਆ, ਕਿਸੇ ਵੀ ਵਿਸ਼ਵਾਸ ਨਾਲ ਜੁੜਿਆ, ਕਿਸੇ ਵੀ ਪਾਰਟੀ ਨਾਲ ਜੁੜਿਆ, ਸਾਰਿਆਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ। ਸਾਰੇ ਇੱਥੇ ਹਾਜ਼ਰ ਆ। ਸਾਡਾ ਆਪਣਾ ਪਰਿਵਾਰ ਆ, ਅਸੀਂ ਵੀ ਬਹੁਤ ਦੇਰ ਤੋਂ ਇਕੱਠੇ ਰਹਿੰਦੇ ਹਾਂ, ਹਰ ਦੁੱਖ ਸੁੱਖ ਸਾਂਝੇ, ਔਰ ਸਾਡੇ ਵਾਸਤੇ ਬਹੁਤ ਬਹੁਤ ਵੱਡਾ। ਮੈਂ ਇਹ ਪ੍ਰਾਰਥਨਾ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਉਹਨਾਂ ਦਾ ਛੋਟਾ ਬੇਟਾ ਜਿਹੜਾ ਹੈਗਾ ਉਹ ਐਡਮਿਟ ਹੈਗਾ, ਜੇਰੇ ਇਲਾਜ ਹੈ। ਉਹ ਵੀ ਕਾਰ ਦੇ ਵਿੱਚ ਸੀ, ਉਹਦੇ ਨਾਲ ਦੋ ਹੋਰ ਜਿਹੜੇ ਫੀਮੇਲ ਮੈਂਬਰ ਨੇ ਉਹ ਵੀ ਹੈਗੇ ਨੇ। ਸੋ ਪਰਮਾਤਮਾ ਉਹਨਾਂ ਦੀ ਤੇ ਤਰਸ ਕਰਨ, ਉਹਨਾਂ ਨੂੰ ਸਿਹਤਯਾਬ ਕਰਨ।
ਇਹ ਇਲਾਕੇ ਦਾ ਇਹ ਬਹੁਤ ਬੜਾ ਦੁਖਾਂਤ ਹੋਇਆ ਕਿ ਮੈਰਿਜ ਤੋਂ ਆ ਰਹੇ ਸੀ ਲੁਧਿਆਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੋਰ ਸਾਥੀਆਂ ਦੇ ਨਾਲ, ਦੋ ਸਾਡੀਆਂ ਸਤਿਕਾਰਯੋਗ ਭੈਣਾਂ ਤੇ ਇੱਕ ਵੀਰ ਅਸ਼ੋਕ ਨੰਦਾ ਜੀ, ਰੇਨੂ ਵਾਲਾ ਜੀ, ਕਰਨ ਵਾਲਾ ਜੀ, ਉਹ ਐਕਸੀਡੈਂਟ 'ਚ ਮੌਤ ਹੋ ਗਈ। ਸੜਕਾਂ ਤੇ ਜਿਹੜੇ ਖੜੇ ਟਰੱਕ ਹੈ, ਇਹ ਬਹੁਤ ਵੱਡਾ ਮੌਤ ਦਾ ਕਾਰਨ ਬਣ ਰਹੇ ਹੈ। ਇਹਨਾਂ ਲਈ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਰਹੀ। ਰੋਜ਼ ਐਕਸੀਡੈਂਟ ਹੋ ਰਿਹਾ ਹੈ, ਲੋਕ ਨਿਰਦੋਸ਼ ਜਾਨਾਂ ਰੋਜ਼ ਮਰ ਰਿਹਾ। ਬੰਦਾ ਕੀ ਸੋਚਦਾ ਹੈ, ਕੀ ਸੁਪਨੇ ਹੁੰਦੇ ਬੰਦੇ ਦੇ ਤੇ ਕੀ ਤੇ ਕੀ ਬਣ ਜਾਂਦਾ ਹੈ। ਅੱਜ ਅਸੀਂ ਆਏ ਸ਼ਮਸ਼ਾਨ ਘਾਟ 'ਚ, ਪੂਰਾ ਸਾਡਾ ਇਲਾਕੇ ਦਾ ਸ਼ਹਿਰ, ਪਿੰਡਾਂ ਤੋਂ ਲੋਕ ਸਾਰੇ ਭਰੇ ਮਨ ਦੇ ਨਾਲ ਅੱਜ ਉਹਨਾਂ ਨੂੰ ਜਿਹੜਾ ਹੈ ਸੰਸਕਾਰ ਵੇਲੇ ਇੱਥੇ ਇਕੱਠੇ ਹੋਏ ਆ। ਸਾਰਾ ਇਲਾਕਾ ਬੜੇ ਦੁੱਖਾਂ 'ਚ ਡੁੱਬਿਆ ਹੋਇਆ।
ਹਾਂਜੀ ਸਰ।
ਬਹੁਤ ਹੀ ਦੁਖਦਾਈ ਖਬਰ ਆ ਕਿ ਨੰਦਾ ਪਰਿਵਾਰ ਤੇ ਅਰੋੜਾ ਪਰਿਵਾਰ ਨੂੰ, ਜਿਨ੍ਹਾਂ ਦੇ ਕਿ ਇੱਕ ਰਾਤ ਪਹਿਲਾਂ ਅਸੀਂ ਸਾਰੇ ਵਿਆਹ ਤੇ ਸੀਗੇ ਤੇ ਅਗਲੇ ਦਿਨ ਸਵੇਰੇ ਅਚਾਨਕ ਐਕਸੀਡੈਂਟ ਹੋਣ ਨਾਲ ਪਰਿਵਾਰ ਦੇ ਵਿੱਚ ਭਾਰੀ ਘਾਟਾ ਜਿਹੜਾ ਐਕਸੀਡੈਂਟ ਹੋਣ ਨਾਲ ਹੋਇਆ ਹੈ। ਇਸ ਲਈ ਅਸੀਂ ਸਾਰੇ ਅੱਜ ਸ਼ਹਿਰ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਦੁੱਖ ਮਨਾਇਆ ਅਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਸਾਰੇ ਪਰਿਵਾਰ ਨੂੰ, ਕਿਉਂਕਿ ਐਡਾ ਵੱਡਾ ਦੁੱਖ ਆ, ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ, ਕਿ ਸਾਰੇ ਪਰਿਵਾਰ ਨੂੰ ਸੁਮੱਤ ਬਖਸ਼ਣ, ਵਾਹਿਗੁਰੂ ਕਿਰਪਾ ਰੱਖੇ ਕਿ ਉਹ ਇੰਨਾ ਵੱਡਾ ਦੁੱਖ ਝੱਲ ਸਕਣ।